ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। Sidhu Dairy Farm Kalala ਦੇ ਨਾਂ ਤੇ ਆਪਣਾ ਪੇਜ ਆ। ਸੋ ਅੱਜ ਆਪਾਂ ਤੇਰਾਂ ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਆਪਣੇ ਫਾਰਮ ਤੇ ਅੱਜ ਬਾਈ ਤੋਂ ਲੈ ਕੇ ਪੱਚੀ ਨਗ ਸੇਲ ਵਾਸਤੇ ਹਾਜ਼ਰ ਨੇ। ਤੁਹਾਨੂੰ ਮੋਟੀ ਮੋਟੀ ਝਲਕ ਮਰਾਵਾਂਗੇ ਬਾਕੀ ਪਸ਼ੂਆਂ ਤੇ, ਪਰ ਦੋ ਜਿਹੜੇ ਟੌਪ ਦੇ ਨਗੀਨੇ ਜਿਨ੍ਹਾਂ ਤੇ ਮੈਂ ਕੈਮਰਾ ਰੋਕੀ ਖੜਾਂਗਾ, ਇਹਨਾਂ ਦੀ ਪ੍ਰੋਪਰ ਡਿਟੇਲ ਦੇਵਾਂਗੇ ਵੱਛੀਆਂ ਦੀ। ਇਹਨਾਂ ਦਾ ਮੇਨ ਡਿਟੇਲ ਇਹਨਾਂ ਦੀ ਰਹੂ ਵੀਡੀਓ 'ਚ ਦੋ ਵੱਛੀਆਂ ਦੀ। ਬਾਕੀ ਇਹਨਾਂ ਤੋਂ ਬਿਨਾਂ ਆਪਣੇ ਫਾਰਮ ਤੇ ਮੰਨ ਕੇ ਚਲੋ ਬਾਈ ਤੋਂ ਲੈ ਕੇ ਪੱਚੀ ਨਗ ਸੇਲ ਵਾਸਤੇ ਹਾਜ਼ਰ ਆ। ਇਹ ਦੋਨੇ ਵੱਛੀਆਂ ਨੇ ਜਿਹੜੀਆਂ ਪਹਿਲਾ ਸੂਆ ਸੂਈਆਂ ਹੋਈਆਂ ਨੇ ਤੇ ਦੰਦਾਂ ਦੇ ਵਿੱਚ ਵੱਛੀਆਂ ਨੇ, ਦੋ ਦੋ ਦੰਦ ਵੱਛੀਆਂ ਨੇ ਦੋਨੇ, ਪਲੂਣਾ ਵੱਛੀਆਂ ਨੇ। ਸਾਰਾ ਵੱਛੀਆਂ ਦਾ ਰਿਕਾਰਡ ਆ, ਕਿਹੜੇ ਸੀਮਨ ਦੀਆਂ ਆਪ ਨੇ ਤੇ ਅੱਗੇ ਬੱਚਿਆਂ ਦਾ ਵੀ ਰਿਕਾਰਡ ਆ। ਜਿਹੜੀ ਵੱਛੀ ਇੱਕ ਨੰਬਰ ਤੇ ਆ, ਇਹਦੇ ਮਗਰ ਵੱਛੀ ਆ। ਸੋ ਦੋ ਨੰਬਰ ਵਾਲੀ ਵੱਛੀ ਦੇ ਮਗਰ ਮੇਲ ਕਾਫ ਆ, ਵੱਛਾ ਗਾ। ਸੋ ਪ੍ਰੋਪਰ ਡਿਟੇਲ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਤੁਹਾਨੂੰ ਤੋਰ ਕੇ ਦਿਖਾਵਾਂਗੇ ਵੀਡੀਓ 'ਚ ਤੇ ਕੱਲੀ ਕੱਲੇ ਨਗ ਦੀ ਕੱਲੀ ਕੱਲੀ ਡਿਟੇਲ ਦੇਵਾਂਗੇ। ਇਹ ਵੱਛੀਆਂ ਦੀ ਇੱਕ ਖਾਸੀਅਤ ਰਹੂਗੀ, ਚਾਹੇ ਤੁਸੀਂ ਹੱਥੀਂ ਚਵਾਈ ਕਰ ਲਿਓ ਉਹਨਾਂ ਨੂੰ ਤੇ ਚਾਹੇ ਤੁਸੀਂ ਮਸ਼ੀਨ ਤੇ ਚੋ ਲਿਓ, ਦੋਨੇ ਟਾਈਪ ਦੀ ਚਵਾਈ ਹੋਊਗੀ, ਕਿਉਂਕਿ ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। ਸੋ ਪਹਿਲੇ ਨੰਬਰ ਦੀ ਵੱਛੀ ਦੀ ਡਿਟੇਲ ਸ਼ੁਰੂ ਕਰਦੇ ਆਂ। ਪਹਿਲਾ ਸੂਆ ਸੂਈ ਆ, ਖੀਰੀ ਤੋਂ ਦੋ ਦੰਦ ਹੋ ਗਈ ਵੱਛੀ ਇਹ, ਮਗਰ ਇਹਦੇ ਵੱਛੀ ਆ। ਥਣ ਤੁਸੀਂ ਨੇੜ ਤੋਂ ਚੈੱਕ ਕਰਾਵਾਂਗੇ, ਕੱਲਾ ਕੱਲਾ ਨਿਖੜਵਾ ਥਣ ਆ, ਚਾਹੇ ਤੁਸੀਂ ਹੱਥੀਂ ਚਵਾਈ ਕਰ ਲਿਓ ਤੇ ਚਾਹੇ ਤੁਸੀਂ ਲਾ ਲਿਓ ਮਸ਼ੀਨ। ਫਾਰਮ ਦੇ ਟਾਈਪ ਦੀਆਂ ਵੱਛੀਆਂ ਨੇ, ਸਾਰਾ ਵੱਛੀਆਂ ਦਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਅੱਗੇ ਬੱਚਾ ਗਿਆ ਇਹਦਾ। ਮਗਰ ਇਹਦੇ ਵੱਛੀ ਆ। ਇੱਕ ਨੰਬਰ ਤੇ ਵੱਛੀ ਆਪਾਂ ਤੋਰ ਕੇ ਦਿਖਾਉਣੇ ਆ। ਸੋ ਇਹਨਾਂ ਤੋਂ ਬਿਨਾਂ ਮੋਟੀ ਮੋਟੀ ਤੁਹਾਨੂੰ ਝਲਕ ਮਰਾ ਨੇ, ਸਾਰੀਆਂ ਪਹਿਲਣਾਂ ਵੱਛੀਆਂ ਨੇ। ਇਹਨਾਂ ਦੀ ਵੀਡੀਓ ਕੱਲ੍ਹ ਜਾਂ ਪਰਸੋਂ ਆਪਣੇ ਚੈਨਲ ਤੇ ਲੈ ਕੇ ਆਵਾਂਗੇ। ਇੱਕ ਐਰ ਸ਼ਹਿਰ ਦੀ ਵੱਛੀ ਨੇ, ਤਾਜੀ ਨੇ ਹੁਣੀ ਵੱਛੀ ਨੂੰ ਜਨਮ ਦਿੱਤਾਗਾ। ਆ ਜੇਰ ਇਹਦੀ ਪੈ ਰਹੀ ਆ, ਇਹਦੀ ਪ੍ਰੋਪਰ ਵੀਡੀਓ WhatsApp ਤੇ ਤੁਸੀਂ ਮੰਗਾ ਸਕਦੇ ਹੋ। ਜੇਰ ਪੈ ਰਹੀ ਆ ਤੇ ਵੱਛੀ ਨੂੰ ਜਨਮ ਦਿੱਤਾ ਗਿਆ, ਐਰ ਸ਼ਹਿਰ ਦੀ ਵੱਛੀ ਡਿਲੀਵਰੀ ਹੋਈ ਆ। ਇਹ ਤੋਂ ਬਿਨਾਂ ਆਹ ਟੌਪ ਦੇ ਨਗੀਨੇ ਨੇ ਵੱਛੀਆਂ, ਪੰਜਾਬ ਵਾਲੀਆਂ ਜਰਸੀਆਂ, ਦੋ ਦੋ ਦੰਦ ਵੱਛੀਆਂ ਨੇ, ਦੋਨਾਂ ਥੱਲੇ ਸਤਾਰਾਂ ਅਠਾਰਾਂ ਕਿਲੋ ਹੁਣ ਇਸ ਟਾਈਮ ਦੁੱਧ ਤਿਆਰ ਹੈ। ਇਹਨਾਂ ਦੀ ਵੀਡੀਓ ਜਲਦੀ ਆਪਣੇ ਚੈਨਲ ਤੇ ਪੂਰੀ ਲੈ ਕੇ ਆਵਾਂਗੇ। ਸੋ ਇੱਕ ਨੰਬਰ ਤੋਂ ਵੱਛੀ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ। ਇਹਨਾਂ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਆ ਵੱਛੀਆਂ ਦੁੱਧ ਤੇ ਚੱਲਦੀਆਂ ਨੇ। ਆਹ ਵੱਛੀ ਥੱਲੇ ਬੱਤੀ ਕਿਲੋ ਦੁੱਧ ਰੈਡੀ ਆ ਜਿਹੜੀ ਤਿੰਨ ਨੰਬਰ ਤੇ ਆ, ਇਹਦੇ ਨਾਲ ਥੱਲੇ ਪੱਚੀ ਕਿਲੋ ਦੁੱਧ ਰੈਡੀ ਆ। ਇਹ ਰੈਡੀ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਦੋ ਨੰਬਰ ਵਾਲੀ ਥੱਲੇ ਪੱਚੀ ਕਿਲੋ ਤੇ ਇਹਦੇ ਥੱਲੇ ਬੱਤੀ ਕਿਲੋ ਰੈਡੀ ਆ। ਇਹਨਾਂ ਤੋਂ ਇਲਾਵਾ ਵੀ ਆਪਣੇ ਕੋਲੇ ਪੰਜਾਬ ਵਾਲੀਆਂ ਜਰਸੀਆਂ, ਇੱਕ ਟੌਪ ਦਾ ਨਗੀਨਾ ਗਾ ਜਿਹਦੀ ਡਿਲੀਵਰੀ ਹੋਣ ਵਾਲੀ ਆ ਹਜੇ। ਆ ਤੁਸੀਂ ਦੇਖ ਸਕਦੇ ਹੋ ਡਾਇਮੰਡ ਪੀਸ ਹੀ ਆ, ਸਾਰਾ ਰਿਕਾਰਡ ਹੈ ਤੇ ਸਿਕਸਡ ਸੀਮਨ ਤੋਂ ਪ੍ਰੈਗਨੈਂਟ ਆ। ਆਪ ਕਿਹੜੇ ਸੀਮਨ ਦੀ ਆ ਤੇ ਮਾਂ ਕਿਹੜੇ ਸੀਮਨ ਦੀ ਆ, ਇਹਦੀ ਸਾਰਾ ਰਿਕਾਰਡ ਆ ਵੱਛੀ ਦਾ। ਇਹਦਾ ਅੱਗੇ ਸਿਕਸਡ ਸੀਮਨ ਤੋਂ ਪ੍ਰੈਗਨੈਂਟ ਆ। ਇਹਦੇ ਨਾਲ ਹੀ ਇੱਕ ਟੌਪ ਦਾ ਨਗੀਨਾ ਐਚ ਐਫ ਦਾ ਵੀ ਦੰਦਾਂ 'ਚ ਆ ਵੱਛੀ। ਇਹ ਵੱਛੀ ਖੀਰੀ ਆ, ਕੱਚੀ ਖੀਰੀ ਵੱਛੀ ਹੈ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ।
ਪਹਿਲੇ ਨੰਬਰ ਤੇ ਖੜੀ ਆ ਪੰਜਾਬ ਵਾਲੀ ਜਰਸੀ, ਕੱਚੀ ਖੀਰੀ ਆ ਤੇ ਕਿਹੜੇ ਸੀਮਨ ਤੋਂ ਪ੍ਰੈਗਨੈਂਟ ਆ, ਸਾਰਾ ਰਿਕਾਰਡ ਆ ਬੱਚੀ ਦਾ। ਅੱਗੇ ਵੀ ਗੱਭਣਾ ਬੱਸੀਆਂ ਫਾਰਮ ਵਾਲੀਆਂ ਚੰਗੀਆਂ ਪੱਚੀ ਤੀਹ ਕਿਲੋ ਵਾਲੀਆਂ ਆਪਣੇ ਕੋਲੇ ਅਵੇਲੇਬਲ ਆ। ਫਿਲਹਾਲ ਆਪਾਂ ਤੁਹਾਨੂੰ ਆਹ ਬੱਚੀ ਦੀ ਮੋਟੀ ਜਿਹੀ ਝਲਕ ਦਿਖਾ ਦਾਂਗੇ, ਤੁਹਾਨੂੰ ਤੋਰ ਕੇ ਦਿਖਾ ਦਾਂਗੇ ਤੇ ਮੇਨ ਆਪਾਂ ਪਹਿਲਣ ਬੱਸੀ ਤੋਰ ਕੇ ਦਿਖਾਉਣੇ ਆ। ਸੋ ਪਹਿਲਣ ਬੱਸੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਥੋੜ੍ਹਾ ਜਿਹਾ ਪਸ਼ੂ ਫਾਰਮ 'ਚ ਖੁੱਲੇ ਫਿਰਦੇ ਆਉਂਦੇ ਆ ਜਦੋਂ ਤੋਰ, ਇਹਦੇ ਮੋੜ ਲੈ, ਮੋੜ ਲੈ, ਮੋੜ ਲੈ, ਇੱਧਰ ਨੂੰ ਤੋਰ ਦੇ। ਸੋ ਦੇਖੋ ਹਵਾਨਾ, ਹਵਾਨੇ ਤੇ ਬਰੀਡ ਤੋਂ ਜੱਜ ਕਰੋ ਤੁਸੀਂ। ਬੱਚੀ ਨੇ ਵਧੀਆ ਸੇਵਾ ਦੇ ਨਾਲ ਪੱਚੀ ਤੋਂ ਪਲੱਸ ਦੁੱਧ ਜਾਣਾ ਪਹਿਲਣ ਨੇ, ਹਜੇ ਦੋ ਦੰਦ ਬੱਚੀ ਆ। ਸੋ ਦੇਖੋ ਹਵਾਨਾ ਦੀ ਸ਼ੇਪ ਦੇਖੋ, ਬਰੀਡ ਦੇਖੋ, ਲੈਗ ਸਕੋਰ ਦੇਖੋ, ਬੱਚੀ ਦਾ ਕੱਦ ਕਾਠ ਦੇਖੋ, ਥਣ ਕੱਲਾ ਕੱਲਾ ਨਿਖੜਵਾਂਗਾ, ਕੋਈ ਖੋਟ ਛਾਂਗ ਨਹੀਂ ਹੈਗੀ। ਸੋ ਇਹ ਪਹਿਲਣ ਨੰਬਰ ਬੱਸੀ ਤੁਹਾਨੂੰ ਤੋਰ ਕੇ ਦਿਖਾਤੀ ਆਪਾਂ, ਕੱਲਾ ਕੱਲਾ ਨਿਖੜਵਾਂ ਥਣ ਨੇੜ ਤੋਂ ਚੈੱਕ ਕਰਾ ਦਿੰਦੇ ਆ, ਚਾਹੇ ਹੱਥੀ ਚਵਾਈ ਕਰ ਲਿਓ ਤੇ ਜ਼ਿਆਦਾਤਰ ਮੇਰੇ ਵੀਰ ਫਾਰਮ ਵਾਲੇ ਮਸ਼ੀਨ ਤੇ ਚੋਂਦੇ ਆ। ਸੋ ਪਹਿਲਾ ਸੂਆ ਬੱਸੀ ਦਿਖਾਤੀ ਆਪਾਂ ਤੁਹਾਨੂੰ ਇਹ। ਸੋ ਹੁਣ ਆਪਾਂ ਇਸ ਤੋਂ ਬਾਅਦ ਦੋ ਨੰਬਰ ਵਾਲੀ ਬੱਸੀ ਤੋਰ ਕੇ ਦਿਖਾਵਾਂਗੇ, ਇਹਦੇ ਮਗਰ ਬੱਚੀ ਆ। ਦੋ ਨੰਬਰ ਵਾਲੀ ਬੱਸੀ ਤੋਰ। ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾਂਗਾ, ਹੱਥੀ ਚਵਾਈ ਵੀ ਕਰ ਸਕਦੇ ਹੋ ਤੇ ਮਸ਼ੀਨ ਤੇ ਵੀ ਚੋ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਬੱਸੀ ਆ, ਹਾਈਟ ਲੈਂਥ ਫੁੱਲ ਆ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਫਾਰਮ ਦੀ ਸਟਾਰਟਿੰਗ ਕਰਨੀ ਆ, ਉਹਨਾਂ ਦੀ ਸੁਨਹਿਰੀ ਮੌਕਾ ਹੈਗਾ, ਜੋੜਾ ਲੈਣਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਬੱਸੀ ਦੀ ਫੇਸ ਕੁਆਲਿਟੀ ਚੈੱਕ ਕਰਿਓ, ਬੁੱਦਾ ਬਾਦਾ ਚੈੱਕ ਕਰਿਓ, ਫੁੱਲ ਬਰੀਡ ਦੇ ਵਿੱਚ ਬੱਸੀ ਆ। ਸੋ ਦੇਖੋ ਹਾਈਟ ਲੈਂਥ ਫੁੱਲ ਆ, ਬੋਡੀ weight ਫੁੱਲ ਆ। ਸੋ ਦੇਖੋ ਹਵਾਨੇ ਦੀ ਸ਼ੇਪ ਚੈੱਕ ਕਰਿਓ, ਬਰੀਡ ਚੈੱਕ ਕਰਿਓ। ਤੋਰ ਪਾ ਸਿੱਧੀ ਲੈ, ਸਿੱਧੀ ਲੈ, ਤੋਰ ਪਾ ਲੈ ਲੈ ਉੱਥੋਂ ਮੋੜ ਦੇ। ਸੋ ਦੇਖੋ ਹਾਈਟ ਲੈਂਥ ਫੁੱਲ ਆ ਬੱਚੀ ਦੀ, ਬਰੀਡ ਫੁੱਲ। ਐਂ ਮੋੜ ਲਾ, ਐਂ ਮੋੜ ਲਾ, ਮੋੜ ਲਾ, ਮੋੜ ਲਾ ਹੁਣ। ਸੋ ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਬਸ ਪੁੱਤ ਬਸ, ਲੈ ਚਲੋ ਵੀ। ਸੋ ਦੇਖ ਸਕਦੇ ਹੋ ਕੰਪੈਕਟ ਆਰਡਰ ਆ ਦੋਨੇ ਬੱਸੀਆਂ ਦਾ। ਨਵੇਂ ਹਾਂ ਦੇ ਵਿੱਚ ਇਹ ਵੀ ਬੱਸੀ ਦੋ ਦੰਦ ਆ, ਖੀਰੀ ਤੋਂ ਦੋ ਦੰਦ ਹੋਈ ਆ। ਦੋਨੇ ਬੱਸੀਆਂ ਦੋ ਦੋ ਦੰਦ ਬੱਸੀਆਂ ਨੇ। ਸੋ ਹਵਾਨੇ ਗਵਾਹੀ ਭਰਦੀਆਂ ਨੇ ਕਿ ਪੱਚੀ ਤੋਂ ਬਾਹਰ ਦੁੱਧ ਪਾਉਣੀ ਹੈ, ਚੰਗੀ ਸੇਵਾ ਦੇ ਨੇ, ਬੋਡੀ ਸਟਰਕਚਰ ਪੂਰੇ ਹੈਵੀ ਆ। ਸੋ ਦੋ ਟੌਪ ਦੇ ਨਗੀਨੇ ਆਪਾਂ ਤੋਰ ਕੇ ਦਿਖਾਤੇ, ਪਹਿਲੇ ਦੂਜੇ ਨੰਬਰ ਤੇ ਦੰਦਾਂ ਦੇ ਵਿੱਚ ਬੱਸੀਆਂ। ਸੋ ਇੱਕ ਆਪਾਂ ਤਾਜੀ ਸੂਈ ਤੁਹਾਨੂੰ ਐਰ ਸ਼ਹਿਰ ਦਾ ਨਗੀਨਾ ਦਿਖਾਤਾ, ਪਹਿਲਣ ਬੱਸੀ ਇਹ ਵੀ ਦੰਦਾਂ ਦੇ ਵਿੱਚ ਬੱਸੀ ਆ, ਬੱਸੀ ਨੂੰ ਇਹਨੇ ਜਨਮ ਦਿੱਤਾਗਾ। ਇੱਧਰ ਨੂੰ ਹੱਕੀ ਪੁੱਤ ਮਾੜੀ ਜੀ, ਇੱਧਰ ਜੇਰ ਇਹਦੀ ਪ੍ਰੋਪਰ ਪੈ ਗਈ। ਸੋ ਵੀਡੀਓ ਸਟਾਰਟ ਕਰੀਏ, ਜੇਰ ਉਦੋਂ ਪੈ ਰਹੀ ਸੀ, ਜੇਰ ਇਹਦੀ ਪ੍ਰੋਪਰ ਪੈ ਗਈ। ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਇਹ ਪਹਿਲਣ ਬੱਸੀ ਜੇ ਕਿਸੇ ਮੇਰੇ ਵੀਰ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ, ਇਹ ਵੀ ਨਾਲ ਪਾ ਸਕਦੇ ਹੋ। ਜਿਹੜੇ ਮੇਰੇ ਵੀਰ ਦੇ ਇਹ ਬੱਸੀ ਪਸੰਦ ਹੋਈ, ਇਹਦੀ ਤੋਰ ਕੇ ਵੀਡੀਓ WhatsApp ਤੇ ਤੁਸੀਂ ਮੰਗਾ ਸਕਦੇ ਹੋ। ਜੇਰ ਪ੍ਰੋਪਰ ਪੈ ਚੁੱਕੀ ਆ, ਬੱਸੀ ਨੂੰ ਇਹਨੇ ਜਨਮ ਦਿੱਤਾਗਾ। ਐਰ ਸ਼ਹਿਰ ਦੇ ਵਿੱਚ ਆ ਗਈ, ਕੱਲਾ ਕੱਲਾ ਨਿਖੜਵਾਂ ਥਣ ਤੁਹਾਨੂੰ ਦੂਰੋਂ ਦਿਖਾਈ ਦਿੰਦਾ ਹੋਊਗਾ। ਪਹਿਲਣ ਬੱਸੀ ਆ ਗਈ। ਜ਼ਿਆਦਾਤਰ ਆਪਣੇ ਫਾਰਮ ਤੇ ਪਹਿਲਣਾ ਬੱਸੀਆਂ, ਕੋਈ ਮੇਰਾ ਵੀਰ ਕੱਲ੍ਹ ਜਾਂ ਪਰਸੋਂ ਜਾਊਗਾ ਤਾਂ ਪੰਦਰਾਂ ਵੀਹ ਬੱਸੀਆਂ ਪਹਿਲਣਾ ਮਿਲਣਗੀਆਂ ਦੰਦਾਂ ਦੇ ਵਿੱਚ ਫੁੱਲ ਬਰੀਡ 'ਚ। ਸੋ ਇਹ ਦੇਖ ਸਕਦੇ ਹੋ ਤੁਸੀਂ, ਐਰ ਸ਼ਹਿਰ ਦਿਖਾਤੀ ਇੱਕ ਤੁਹਾਨੂੰ ਪਹਿਲਣ ਬੱਸੀ ਆਪਾਂ, ਤਾਜੀ ਸੂਈ ਆ, ਜੇਰ ਵਗੈਰਾ ਡਨ ਆ। ਸੋ ਲਾਸਟ ਤੇ ਆਪਾਂ ਤੁਹਾਨੂੰ ਕਿਹਾ ਸੀ ਆਪਾਂ ਤੁਹਾਨੂੰ ਬੁਲਬੁਲ ਦਾ ਬੱਚਾ ਇੱਕ ਵਾਰੀ ਤੋਰ ਕੇ ਦਿਖਾਵਾਂਗੇ। ਕੱਚੀ ਖੀਰੀ ਆ, ਪੰਜਾਬ ਵਾਲੀ ਜਰਸੀ ਆ ਗਈ। ਕਿਹੜੇ ਸੀਮਨ ਦੀ ਆਪ ਆ, ਮਾਂ ਕਿਹੜੇ ਸੀਮਨ ਦੀ ਆ, ਮਾਂ ਦਾ ਰਿਕਾਰਡ ਜਿਹੜਾ ਪਹਿਲਣ ਦਾ ਗਾ ਉਹ ਚੌਵੀ ਪੱਚੀ ਕਿਲੋ ਦਾ ਰਿਹਾਗਾ। ਸੋ ਦੇਖ ਸਕਦੇ ਹੋ ਦੰਦਾਂ ਦੇ ਵਿੱਚ ਕੱਚੀ ਖੀਰੀ ਬੱਸੀ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਤੁਹਾਨੂੰ ਲਾਸਟ ਤੇ ਨਗੀਨਾ ਦਿਖਾਤਾ, ਇਸ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ। ਸੋ ਦੇਖੋ ਤੁਰਦੀ ਬੱਸੀ, ਬੱਸੀ ਨੂੰ ਤੁਸੀਂ ਅੰਗ ਕਰੈਕਟਰ ਦੇਖੋ ਬੱਸੀ ਦੇ ਕਿੰਨੇ ਸੋਹਣੇ ਆ।
ਦੇਖੋ ਬਰੀਡ ਦੇਖੋ ਬੱਚੀ ਦੀ, ਸੈਕਸਡ ਸੀਮਨ ਤੋਂ ਅੱਗੇ ਪ੍ਰੈਗਨੈਂਟ ਆ। ਦੇਖੋ ਖੜਨੀ ਖੁੜਨੀ ਦੇਖੋ ਬੱਚੀ ਦੀ, ਬਰੀਡ ਦੇਖੋ ਬੱਚੀ ਦੀ, ਬੋਦਾ ਬਾਦਾ ਦੇਖੋ। ਇਹ ਸਕਦੇ ਤੁਸੀਂ ਕੱਚੀ ਖੀਰੀ ਆ ਹਜੇ, ਸਾਰਾ ਰਿਕਾਰਡ ਹੈ ਇਹਦੇ ਅੱਗੇ। ਸੈਕਸਡ ਸੀਮਨ ਤੋਂ ਪ੍ਰੈਗਨੈਂਟ ਆ, ਕਿਹੜੇ ਸੀਮਨ ਤੋਂ ਪ੍ਰੈਗਨੈਂਟ ਆ ਸਾਰਾ ਰਿਕਾਰਡ ਆਪਾਂ ਫੋਨ ਤੇ ਦੇ ਦਾਂਗੇ। ਕਿਸੇ ਮੇਰੇ ਵੀਰ ਨੂੰ ਬੱਚੀ ਪਸੰਦ ਹੋਈ, ਪੰਜਾਬ ਵਾਲੀ ਜਰਸੀ ਟੌਪ ਦਾ ਨਗੀਨਾ ਆਪਾਂ ਤੁਹਾਨੂੰ ਲਾਸਟ ਤੇ ਦਿਖਾਤਾ। ਇਹਦੀ ਵੀ WhatsApp ਤੇ ਵੀਡੀਓ ਮੰਗਾ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।